ਭਾਰਤ ਵੱਲੋਂ ਪਹਿਲਗਾਮ ਹਮਲੇ ਦੇ ਪੰਦਰਾਂ ਦਿਨ ਬਾਅਦ ਪਾਕਿਸਤਾਨ ਕਸ਼ਮੀਰ ਦੇ ਨੌਂ ਆਤੰਕੀ ਠਿਕਾਣਿਆਂ ਦੇ ਉੱਤੇ air strike ਕਰ ਦਿੱਤੀ ਗਈ ਆ। Operation sindoor ਦੇ ਤਹਿਤ ਬੁੱਧਵਾਰ ਰਾਤ ਕਰੀਬ ਡੇਢ ਵਜੇ ਬਹਾਵਲਪੁਰ, ਮੁਰੀਦਕੇ, ਬਾਗ, ਕੋਟਲੀ, ਮੁਜ਼ੱਫਰਾਬਾਦ, ਗੁਲਪੁਰ, ਭੀਮਬੇਰ, ਚੱਕ ਅਮਰੂ ਤੇ ਸਿਆਲਕੋਟ ਦੇ ਇਲਾਕਿਆਂ ਦੇ ਵਿੱਚ ਇਹ ਸਟ੍ਰਾਈਕ ਕੀਤੀ ਗਈ ਆ। ਇਹ ਉਹੀ ਟਿਕਾਣੇ ਨੇ ਜਿੱਥੋਂ ਭਾਰਤ ਦੇ ਉੱਤੇ ਆਤੰਕੀ ਹਮਲੇ ਦੀ ਸਾਜ਼ਿਸ਼ ਕੀਤੀ ਜਾ ਰਹੀ ਸੀ। ਪਾਕਿਸਤਾਨੀ ਰਿਪੋਰਟਸ ਦੇ ਮੁਤਾਬਕ ਭਾਰਤ ਨੇ ਪਾਕਿਸਤਾਨ ਤੇ ਚੌਵੀ ਮਿਜ਼ਾਈਲਾਂ ਦਾਗੀਆਂ ਤੇ ਇਕਲੌਤੇ ਬਹਾਵਲਪੁਰ ਦੇ ਵਿੱਚ ਹੀ ਤੀਹ ਲੋਕਾਂ ਦੀ ਮੌਤ ਹੋ ਚੁੱਕੀ ਆ। ਇਸ ਪੂਰੇ ਆਪਰੇਸ਼ਨ ਨੂੰ ਭਾਰਤ ਦੀਆਂ ਤਿੰਨੇ ਸੈਨਾਵਾਂ ਦੇ ਦੁਆਰਾ ਮਿਲ ਕੇ ਕੀਤਾ ਗਿਆ। ਇਸ ਹਮਲੇ ਦੌਰਾਨ ਜਿੰਨੇ ਵੀ ਨਿਸ਼ਾਨੇ ਮਿੱਥੇ ਗਏ ਸੀ, ਉਹ ਜਾਂ ਤਾਂ ਪਹਿਲਗਾਮ ਉੱਪਰ ਆਤੰਕੀ ਹਮਲਾ ਕਰਨ ਵਾਲੇ ਜੈਸ਼ ਏ ਮੁਹੰਮਦ ਦੇ ਸੀ ਤੇ ਜਾਂ ਫਿਰ ਲਸ਼ਕਰ ਦੇ ਟਿਕਾਣੇ ਸੀ। ਕਿਸੇ ਵੀ ਪਾਕਿਸਤਾਨੀ ਫੌਜੀ ਟਿਕਾਣੇ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ। ਦੂਜੇ ਪਾਸੇ ਪਾਕਿਸਤਾਨੀ ਮੀਡੀਆ ਵੱਲੋਂ ਵੀ ਅਲੱਗ-ਅਲੱਗ ਬੇਤੁਕੇ ਬਿਆਨ ਆ ਰਹੇ ਨੇ। ਦਾਅਵਾ ਕੀਤਾ ਜਾ ਰਿਹਾ ਕਿ ਪਾਕਿਸਤਾਨੀ ਸੈਨਾ ਨੇ ਹਮਲੇ ਦੇ ਦੌਰਾਨ ਭਾਰਤ ਦੇ ਪੰਜ ਫਾਈਟਰ ਜੈਟਸ ਨੂੰ ਸੁੱਟ ਦਿੱਤਾ। ਇਹੀ ਨਹੀਂ, ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਭਾਰਤ ਨੇ ਪਾਕਿਸਤਾਨ ਦੇ ਵਿੱਚ ਮਸਜਿਦਾਂ ਨੂੰ ਵੀ ਨਿਸ਼ਾਨਾ ਬਣਾਇਆ ਤੇ ਦੂਜੇ ਪਾਸੇ ਪਾਕਿਸਤਾਨ ਨੇ ਐਲਓਸੀ ਦੇ ਕਰੀਬ ਭਾਰਤ ਦੀਆਂ ਚੈੱਕ ਪੋਸਟ ਨੂੰ ਵੀ ਤਬਾਹ ਕਰ ਦਿੱਤਾ ਹੈ। ਤਾਂ ਦੂਜੇ ਪਾਸੇ ਪਾਕਿਸਤਾਨੀ ਮੀਡੀਆ ਇਹ ਵੀ ਕਹਿ ਰਿਹਾ ਕਿ ਭਾਰਤ ਨੇ ਆਪਦੀ ਹਵਾਈ ਸੀਮਾ ਦੇ ਵਿੱਚੋਂ ਹੀ ਮਿਜ਼ਾਈਲ ਅਟੈਕ ਕੀਤੇ, ਜੋ ਸਿੱਧੇ ਨਾਗਰਿਕ ਇਲਾਕਿਆਂ ਦੇ ਵਿੱਚ ਜਾ ਡਿੱਗੀਆਂ। ਹੁਣ ਇਸ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਅਲੱਗ-ਅਲੱਗ ਬਿਆਨ ਆ ਰਹੇ ਨੇ ਤੇ ਜੇਕਰ ਇਸ ਹਮਲੇ ਦੇ ਵਿੱਚ ਪਾਕਿਸਤਾਨ ਵੱਲੋਂ ਵੀ ਭਾਰਤ ਦੇ ਉੱਪਰ ਜਵਾਬੀ ਕਾਰਵਾਈ ਕੀਤੀ ਜਾਂਦੀ ਆ, ਤਾਂ ਇਹ ਸਿੱਧੇ ਤੌਰ ਦੇ ਉੱਤੇ ਜੰਗ ਦਾ ਐਲਾਨ ਹੋਵੇਗਾ ਤੇ ਭਾਰਤ ਪਾਕਿਸਤਾਨ ਵਿੱਚ ਜੰਗ ਲੱਗੇਗੀ। ਯਾਦ ਰਹੇ, ਦੋਨੋਂ ਹੀ ਦੇਸ਼ ਨਿਊਕਲੀਅਰ ਬੰਬਾਂ ਨਾਲ ਪੂਰੀ ਤਰ੍ਹਾਂ ਦੇ ਨਾਲ ਸੰਪੰਨ ਨੇ ਤੇ ਭਾਰਤ ਨੇ ਤਾਂ ਉਸ ਡੀਲ ਉੱਪਰ ਸਾਈਨ ਵੀ ਕੀਤੇ ਹੋਏ ਨੇ ਜਿਸ ਦੇ ਵਿੱਚ ਭਾਰਤ ਪਹਿਲਾਂ ਕਿਸੇ ਵੀ ਨਿਊਕਲੀਅਰ ਵੈਪਨ ਦਾ ਯੂਜ਼ ਨਹੀਂ ਕਰੂਗਾ, ਪਰ ਪਾਕਿਸਤਾਨ ਵੱਲੋਂ ਹਾਲੇ ਤੱਕ ਬਹੁਤ ਜ਼ਿਆਦਾ ਦਬਾਅ ਹੋਣ ਦੇ ਬਾਵਜੂਦ ਵੀ ਇਸ ਸਮਝੌਤੇ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਵੀ ਸਾਈਨ ਨਹੀਂ ਕੀਤਾ ਗਿਆ। ਦੂਜੇ ਪਾਸੇ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ air strike ਰਾਤ ਡੇਢ ਵਜੇ ਕੀਤੀ ਗਈ ਸੀ, ਪਰ ਇਸ ਤੋਂ ਬਾਅਦ ਕਰੀਬ ਤਿੰਨ ਸਵਾ ਤਿੰਨ ਵਜੇ ਪਾਕਿਸਤਾਨ ਵੱਲੋਂ ਪੁੰਛ ਤੇ ਰਜੌਰੀ ਦੇ ਵਿੱਚ ਤੋਪਾਂ ਨਾਲ ਗੋਲੀਬਾਰੀ ਭਾਰਤ ਦੇ ਵਿੱਚ ਕੀਤੀ ਗਈ ਆ। ਦੂਜੇ ਪਾਸੇ ਪਾਕਿਸਤਾਨ ਮੀਡੀਆ ਦੇ ਦੁਆਰਾ ਜਿਹੜੇ ਫਾਈਟਰ ਜੈਟਸ ਨੂੰ ਸੁੱਟਣ ਦੇ ਦਾਅਵੇ ਕੀਤੇ ਜਾ ਰਹੇ ਨੇ, ਉਹ ਖਬਰ ਵੀ ਝੂਠੀ ਨਿਕਲੀ, ਕਿਉਂਕਿ ਜੋ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਜਾ ਰਹੀ ਹੈ, ਉਹ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਵਿੱਚ ਦੁਰਘਟਨਾਗ੍ਰਸਤ ਹੋਏ ਮਿਗ ਇਕੱਤੀ ਲੜਾਕੂ ਜਹਾਜ਼ ਦੀ ਆ ਤੇ ਦੂਸਰੀ ਤਸਵੀਰ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਰਾਜਸਥਾਨ ਵਿੱਚ ਭਾਰਤੀ ਹਵਾਈ ਸੈਨਾ ਦੇ ਜਹਾਜ਼ ਹਾਦਸੇ ਦੀ ਆ, ਜਿਸ 'ਚ ਬਾੜਮੋਰ ਦੇ ਕਰੀਬ ਹਵਾਈ ਸੈਨਾ ਦਾ ਮਿਗ ਉਨੱਤੀ ਜਹਾਜ਼ ਹਾਦਸਾਗ੍ਰਸਤ ਹੋ ਚੁੱਕਿਆ ਸੀ। ਹੁਣ ਪਾਕਿਸਤਾਨ ਵੱਲੋਂ ਵੀ ਅਲੱਗ-ਅਲੱਗ ਬਿਆਨ ਆ ਜਿਹੜੇ ਉਹ ਸਾਹਮਣੇ ਆ ਰਹੇ ਨੇ ਕਿ ਪਾਕਿਸਤਾਨ ਵੱਲੋਂ ਇਸ ਦਾ ਬਦਲਾ ਲਿਆ ਜਾਊਗਾ। ਪਰ ਸਵਾਲ ਆ ਕਿ ਜੇਕਰ ਜੰਗ ਲੱਗਦੀ ਆ ਤਾਂ ਦੋਨੋਂ ਹੀ ਦੇਸ਼ ਪਰਮਾਣੂ ਯੁਕਤ ਦੇਸ਼ ਨੇ। ਭਾਰਤ ਕੋਲ ਇੱਕ ਸੌ ਬਹੱਤਰ ਤਾਂ ਪਾਕਿਸਤਾਨ ਦੇ ਕੋਲ ਲਗਭਗ ਇੱਕ ਸੌ ਸੱਤਰ ਦੇ ਕਰੀਬ ਪਰਮਾਣੂ ਬੰਬ ਮੌਜੂਦ ਨੇ ਤੇ ਜੇਕਰ ਇਹਨਾਂ ਦਾ ਜਰਾ ਜਿੰਨਾ ਵੀ ਯੂਜ਼ ਕੀਤਾ ਜਾਂਦਾ ਤਾਂ ਕਰੋੜਾਂ ਜ਼ਿੰਦਗੀਆਂ ਆਪਦੀ ਜ਼ਿੰਦਗੀ ਤੋਂ ਹੱਥ ਧੋ ਬੈਠਣਗੀਆਂ।
ਤੇ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਪਾਕਿਸਤਾਨ ਨੂੰ ਚਾਈਨਾ ਵੱਲੋਂ ਇੱਕ ਤਰ੍ਹਾਂ ਦੇ ਨਾਲ ਖਰੀਦਿਆ ਹੀ ਜਾ ਚੁੱਕਿਆ, ਮਤਲਬ ਚਾਈਨਾ ਦਾ ਬਹੁਤ ਜ਼ਿਆਦਾ ਪੈਸਾ ਇਨਵੈਸਟ ਪਾਕਿਸਤਾਨ ਦੇ ਵਿੱਚ ਕੀਤਾ ਗਿਆ। ਸੋ ਜੇ ਜੰਗ ਲੱਗੀ ਤਾਂ ਇਸ ਦੇ ਕਾਫੀ ਜ਼ਿਆਦਾ ਹਾਈ ਚਾਂਸ ਮੌਜੂਦ ਨੇ ਕਿ ਪਾਕਿਸਤਾਨ ਦਾ ਸਾਥ ਚਾਈਨਾ ਵੱਲੋਂ ਦਿੱਤਾ ਜਾਊ ਤੇ ਉਹ ਵੀ ਵੱਡੇ ਪੱਧਰ ਤੇ। ਪਰ ਜੇਕਰ ਇਕਲੌਤੇ ਪਾਕਿਸਤਾਨ ਨਾਲ ਇੰਡੀਆ ਦਾ ਕੰਪੈਰੀਜ਼ਨ ਕੀਤਾ ਜਾਵੇ ਤਾਂ ਗਲੋਬਲ ਫਾਇਰ ਪਾਵਰ ਇੰਡੈਕਸ ਦੀ ਇੱਕ ਰਿਪੋਰਟ ਦੇ ਮੁਤਾਬਕ ਇੱਕ ਸੌ ਪੰਤਾਲੀ ਦੇਸ਼ਾਂ ਦੀ ਲਿਸਟ ਚੋਂ ਪਹਿਲੇ ਨੰਬਰ ਦੇ ਉੱਤੇ ਅਮਰੀਕਾ, ਫਿਰ ਰੂਸ, ਉਸ ਤੋਂ ਬਾਅਦ ਚਾਈਨਾ, ਤਾਂ ਉਸ ਤੋਂ ਬਾਅਦ ਚੌਥੇ ਨੰਬਰ ਦੇ ਉੱਤੇ ਭਾਰਤ ਆਉਂਦਾ, ਜਦੋਂ ਕਿ ਪਾਕਿਸਤਾਨ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਇਸੇ ਰਿਪੋਰਟ ਦੇ ਹਿਸਾਬ ਨਾਲ ਸੱਤਵੇਂ ਨੰਬਰ ਦੇ ਉੱਤੇ ਸੀ, ਪਰ ਉਸ ਤੋਂ ਬਾਅਦ ਪੱਚੀ ਦੀ ਰਿਪੋਰਟ ਦੇ ਵਿੱਚ ਪਾਕਿਸਤਾਨ ਜਿਹੜਾ ਖਿਸਕ ਕੇ ਬਾਰ੍ਹਵੇਂ ਨੰਬਰ ਤੇ ਜਾ ਚੁੱਕਿਆ। ਇਸ ਤੋਂ ਇਲਾਵਾ ਭਾਰਤ ਕੋਲ ਇਸ ਵਕਤ ਚੌਦਾਂ ਪੁਆਇੰਟ ਪਚਵੰਜਾ ਲੱਖ ਸਕਰੀय ਜਵਾਨ, ਗਿਆਰਾਂ ਪੁਆਇੰਟ ਪਚਵੰਜਾ ਲੱਖ ਰਿਜ਼ਰਵ ਫੋਰਸ, ਪੱਚੀ ਪੁਆਇੰਟ ਸਤਾਈ ਲੱਖ ਬਖਤਰਬੰਦ ਗੱਡੀਆਂ, ਬਿਆਲੀ ਸੌ ਇੱਕ ਟੈਂਕ, ਚਾਰ ਹਜ਼ਾਰ ਬਹੱਤਰ ਆਰਟਲਰੀਜ਼ ਤੇ ਦੋ ਸੌ ਚੌਂਹਠ ਮੋਬਾਈਲ ਰਾਕਟ ਪ੍ਰੋਜੈਕਟ ਮੌਜੂਦ ਨੇ। ਤੇ ਦੂਜੇ ਪਾਸੇ ਜੇਕਰ ਗੱਲ ਪਾਕਿਸਤਾਨ ਦੀ ਕੀਤੀ ਜਾਵੇ ਤਾਂ ਪਾਕਿਸਤਾਨ ਦੇ ਕੋਲ ਇਸ ਵਕਤ ਸਕਰੀय ਜਵਾਨ ਜਿਹੜੇ ਛੇ ਪੁਆਇੰਟ ਚੁਰੰਜਾ ਲੱਖ, ਰਿਜ਼ਰਵ ਫੋਰਸ ਪੰਜ ਪੁਆਇੰਟ ਪੰਜ ਲੱਖ, ਪੈਰਾਮਿਲਟਰੀ ਪੰਜ ਲੱਖ, ਬਖਤਰਬੰਦ ਗੱਡੀਆਂ ਸਤਾਰਾਂ ਹਜ਼ਾਰ ਨੇ ਤੇ ਟੈਂਕਾਂ ਦੀ ਗਿਣਤੀ ਛੱਬੀ ਸੌ ਸਤਾਈ ਆ, ਆਰਟਲਰੀ ਬੱਤੀ ਸੌ ਇਕਾਨਵੇਂ ਤੇ ਮੋਬਾਈਲ ਰਾਕਟ ਪ੍ਰੋਜੈਕਟ ਭਾਰਤ ਦੇ ਨਾਲੋਂ ਥੋੜੇ ਜਿਹੇ ਜ਼ਿਆਦਾ ਛੇ ਸੌ ਦੇ ਕਰੀਬ ਮੌਜੂਦ ਨੇ। ਇਸ ਹਿਸਾਬ ਨਾਲ ਭਾਰਤ ਪਾਕਿਸਤਾਨ ਤੋਂ ਕਰੀਬ ਤਿੰਨ ਗੁਣਾ ਜ਼ਿਆਦਾ ਤਾਕਤਵਰ ਆ। ਇਸ ਤੋਂ ਇਲਾਵਾ ਭਾਰਤੀ ਨੌ ਸੈਨਾ ਦੇ ਵਿੱਚ ਦੋ ਸੌ ਤਰਾਨਵੇਂ ਜਹਾਜ਼ ਮੌਜੂਦ ਨੇ ਤਾਂ ਪਾਕਿਸਤਾਨ ਦੇ ਕੋਲ ਇੱਕ ਸੌ ਇੱਕੀ ਜਹਾਜ਼ ਮੌਜੂਦ ਨੇ, ਜਿਨ੍ਹਾਂ 'ਚ ਏਅਰਕ੍ਰਾਫਟ ਕੈਰੀਅਰ, ਪਣਡੁੱਬੀ, ਡਿਸਟਰੋਇਰ ਵਗੈਰਾ ਸ਼ਾਮਲ ਨੇ। ਇਸ ਤੋਂ ਇਲਾਵਾ ਭਾਰਤ ਕੋਲ ਬਾਈ ਸੌ ਉਨੱਤੀ ਏਅਰਕ੍ਰਾਫਟਸ ਮੌਜੂਦ ਨੇ ਤਾਂ ਪਾਕਿਸਤਾਨ ਦੇ ਕੋਲ ਤੇਰਾਂ ਸੌ ਨੜਿਨਵੇਂ ਏਅਰਕ੍ਰਾਫਟ ਮੌਜੂਦ ਨੇ, ਜਿਨ੍ਹਾਂ 'ਚ fighter jets, attacker helicopters, transport aircraft ਵਗੈਰਾ ਸ਼ਾਮਲ ਨੇ। ਇਸ ਤੋਂ ਇਲਾਵਾ ਵੀ ਭਾਰਤ ਪਾਕਿਸਤਾਨ ਤੋਂ ਹੋਰ ਵੀ ਕਈ ਮਾਮਲਿਆਂ ਦੇ ਵਿੱਚ ਅੱਗੇ ਆ, ਪਰ ਅਸੀਂ ਸਿਰਫ ਇੰਨਾ ਹੀ ਕਹਿਣਾ ਚਾਹਾਂਗੇ ਕਿ ਜੰਗ ਕਿਸੇ ਵੀ ਚੀਜ਼ ਦਾ ਹੱਲ ਨਹੀਂ ਆ ਤੇ ਦੋਨਾਂ ਦੇਸ਼ਾਂ ਨੂੰ ਬੈਠ ਕੇ ਆਪਦੇ ਮਸਲੇ ਸੁਲਝਾ ਲੈਣੇ ਚਾਹੀਦੇ ਨੇ, ਕਿਉਂਕਿ ਜੇਕਰ ਵੱਡੇ ਲੈਵਲ ਦੇ ਉੱਤੇ ਜੰਗ ਲੱਗੀ ਤਾਂ ਜਿੱਤ ਕਿਸੇ ਦੀ ਵੀ ਹੋਵੇ, ਪਰ ਦੋਨੋਂ ਹੀ ਦੇਸ਼ ਚਾਲੀ ਤੋਂ ਪੰਜਾਹ ਸਾਲ ਪਿੱਛੇ ਚਲੇ ਜਾਣਗੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।